ਰਾਸ਼ਟਰਪਤੀ ਭਵਨ ਨੂੰ ਤਿੰਨ ਚਾਰ ਵਾਰੀ ਈਮੇਲਸ ਥਰੂ ਕੀਤੀਆਂ, ਉਹਨਾਂ ਨੇ ਮੈਨੂੰ ਮਾਰਕ ਕਰਕੇ ਭੇਜੀਆਂ, ਲੇਕਿਨ ਇੱਥੇ ਦੇ ਉਹਨਾਂ ਨੇ SSP ਨੂੰ ਵੀ ਮਾਰਕ ਕੀਤੀ ਹੈ, ਆਪਣੇ ਪੰਜਾਬ ਗਵਰਨਮੈਂਟ ਨੂੰ ਵੀ ਮਾਰਕ ਕੀਤੀ ਹੈ, ਲੇਕਿਨ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਵਾਈਫ ਦੇ ਜਿਹੜਾ ਰਿਸ਼ਤੇਦਾਰ, ਉਹ ਪੁਲਿਸ ਡਿਪਾਰਟਮੈਂਟ 'ਚ ਨੇ। ਜਦੋਂ ਮੈਂ ਰਿਟ ਪਾਈ ਹਾਈ ਕੋਰਟ ਦੇ ਵਿੱਚ, ਉਸ ਤੋਂ ਮੇਰੇ ਵਕੀਲ ਨੇ ਪਤਾ ਨਹੀਂ ਕੀ ਕੀਤਾ, ਪਹਿਲਾਂ ਰਿਟ ਪਾਤੀ ਹੈ, ਉਸ ਤੋਂ ਬਾਅਦ ਇਹਨਾਂ ਨੇ ਕੇਸ ਵਾਪਸ ਲੈ ਲਿਆ। ਉਸ ਤੋਂ ਬਾਅਦ ਫਿਰ ਮੇਰੇ ਤੇ ਜਦੋਂ ਉਹਨਾਂ ਨੇ ਕੇਸ ਉੱਥੇ ਹਾਈ ਕੋਰਟ 'ਚ ਗਿਆ, ਉਹਨਾਂ ਡਿਸਮਿਸ ਕਰਤਾ। ਉਸ ਤੋਂ ਬਾਅਦ ਜੀ ਫਿਰ ਮੇਰੇ ਤੇ ਕੇਸ ਉਹਨਾਂ ਕਰਤਾ। ਸਾਰੀ SSP, DGP, ਮੈਂ DGP ਨੂੰ ਕੰਪਲੇਂਟ ਕੀਤੀ ਆ ਵਿਦ ਰਿਟਨ ਰਜਿਸਟਰੀ ਕਰਕੇ, ਲੇਕਿਨ ਉਹਨਾਂ ਕੋਲ ਮੈਂ 1 ਮਈ ਨੂੰ ਕੰਪਲੇਂਟ ਕੀਤੀ ਆ, ਉੱਥੇ 19 ਮਈ ਨੂੰ ਪਹੁੰਚ ਚੁੱਕੀ ਆ। ਮੇਰੇ ਐਂਟੀ ਪਾਰਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਤੂੰ ਸਾਡੇ ਤੇ ਕੰਪਲੇਂਟ ਕੀਤੀ ਆ, ਲੇਕਿਨ ਪੁਲਿਸ ਡਿਪਾਰਟਮੈਂਟ ਨੇ ਕੋਈ ਵੀ ਹਲੇ ਤੱਕ ਕੋਈ ਐਕਸ਼ਨ ਨਹੀਂ ਲਿਆ। ਜੀਜਾ ਵਾ ਵਕੀਲ ਕਮਲ ਖੋਖਰ, ਜੋ ਕਿ ਮਤਲਬ ਆਪਣੇ ਵਕੀਲ ਹੋਣ ਦਾ ਫਾਇਦਾ ਚੁੱਕਦਾ ਪਿਆ ਨਜਾਇਜ਼, ਜੋ ਨਜਾਇਜ਼ ਮੇਰੇ ਤੇ ਕੇਸ ਪਾਉਂਦਾ ਪਿਆ, ਮੇਰੇ ਵਕੀਲਾਂ ਨੂੰ ਖਰੀਦ ਕੇ ਜਾਂ ਫਰਮਾਇਸ਼ਾਂ ਪਾ ਕੇ। ਇਹ ਮੈਨੂੰ ਨਹੀਂ ਪਤਾ ਮੇਰੇ ਵਕੀਲ ਕਿਉਂ ਉਹਨਾਂ ਨਾਲ ਮਿਲਦੇ ਨੇ, ਕਿਹੜੇ ਹਿਸਾਬ ਨਾਲ ਉਹਨਾਂ ਨੂੰ ਮਿਲਾਉਂਦਾ, ਇਹ ਵੀ ਨਹੀਂ ਮੈਨੂੰ ਪਤਾ। ਲੇਕਿਨ ਮੈਂ ਸਾਰਾ ਹਰ ਇੱਕ ਚੀਜ਼ ਸਾਬਿਤ ਕਰ ਸਕਦਾ ਕਿ ਮੇਰੇ ਵਕੀਲ ਖਰੀਦੇ ਜਾਂਦੇ ਨੇ ਜਾਂ ਉਹਨਾਂ ਨਾਲ ਮਿਲ ਜਾਂਦੇ ਨੇ।
ਔਰ ਇਹ ਜਿਸ ਤਰ੍ਹਾਂ ਇਹਦੇ ਵਾਸਤੇ ਤੁਸੀਂ ਵੱਖ-ਵੱਖ ਹੁਣ ਵਿਭਾਗਾਂ 'ਚ ਕੰਪਲੇਂਟਾਂ ਕੀਤੀਆਂ, ਕਿੱਥੇ ਕਿੱਥੇ ਕੀਤੀ? ਰਾਸ਼ਟਰਪਤੀ ਭਵਨ ਤੋਂ ਤੁਹਾਨੂੰ ਕੀ ਜਵਾਬ ਆਇਆ?
ਮੈਂ ਰਾਸ਼ਟਰਪਤੀ ਭਵਨ ਨੂੰ ਤਿੰਨ ਚਾਰ ਵਾਰੀ ਈਮੇਲਸ ਥਰੂ ਕੀਤੀਆਂ, ਉਹਨਾਂ ਨੇ ਮੈਨੂੰ ਮਾਰਕ ਕਰਕੇ ਭੇਜੀਆਂ, ਲੇਕਿਨ ਇੱਥੇ ਦੇ ਉਹਨਾਂ ਨੇ SSP ਨੂੰ ਵੀ ਮਾਰਕ ਕੀਤੀ ਹੈ, ਆਪਣੇ ਪੰਜਾਬ ਗਵਰਨਮੈਂਟ ਨੂੰ ਵੀ ਮਾਰਕ ਕੀਤੀ ਹੈ, ਲੇਕਿਨ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਇਹਨਾਂ ਦੇ ਮੇਰੀ ਵਾਈਫ ਦੇ ਜਿਹੜਾ ਰਿਸ਼ਤੇਦਾਰ, ਉਹ ਪੁਲਿਸ ਡਿਪਾਰਟਮੈਂਟ 'ਚ ਨੇ।
ਤੇ ਇੱਕ ਹੋਰ ਗੱਲ ਹੈਗੀ ਆ ਕਿ ਜਿੱਦਾਂ ਤੁਸੀਂ ਦੱਸਿਆ ਕਿ ਬੀਤੇ ਸਮੇਂ ਇੱਕ ਹਾਈ ਕੋਰਟ ਤੋਂ ਤੁਹਾਡੀ ਰਿਟ ਡਾਲੀ ਗਈ।
ਹਾਂਜੀ।
ਕੀ ਬਣਿਆ ਉਸ ਦਾ?
ਜਦੋਂ ਮੈਂ ਰਿਟ ਪਾਈ ਹਾਈ ਕੋਰਟ ਦੇ ਵਿੱਚ, ਉਸ ਤੋਂ ਮੇਰੇ ਵਕੀਲ ਨੇ ਪਤਾ ਨਹੀਂ ਕੀ ਕੀਤਾ, ਪਹਿਲਾਂ ਰਿਟ ਪਾਤੀ ਹੈ, ਉਸ ਤੋਂ ਬਾਅਦ ਇਹਨਾਂ ਨੇ ਕੇਸ ਵਾਪਸ ਲੈ ਲਿਆ। ਉਸ ਤੋਂ ਬਾਅਦ ਫਿਰ ਮੇਰੇ ਤੇ ਜਦੋਂ ਉਹਨਾਂ ਨੇ ਕੇਸ ਉੱਥੇ ਹਾਈ ਕੋਰਟ 'ਚ ਗਿਆ, ਉਹਨਾਂ ਡਿਸਮਿਸ ਕਰਤਾ। ਉਸ ਤੋਂ ਬਾਅਦ ਜੀ ਫਿਰ ਮੇਰੇ ਤੇ ਕੇਸ ਉਹਨਾਂ ਕਰਤਾ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ?
ਮੈਂ ਚਾਹੁੰਦਾ ਕਿ ਮੇਰਾ ਕੇਸ ਹਾਈ ਕੋਰਟ 'ਚ ਲੱਗੇ ਤੇ ਮੇਰੀ ਜੱਜ ਸਾਹਿਬ ਮੇਰੀ ਚੰਗੀ ਤਰ੍ਹਾਂ ਮੇਰੇ ਸੁਣਨ ਮੈਨੂੰ ਤੇ ਮੇਰੇ ਸਾਰੇ ਪ੍ਰੂਫ ਵੇਖੇ ਜਾਣ।
ਉਸ ਤੋਂ ਪਹਿਲਾਂ ਤੁਹਾਡੀ ਜਿਹੜੀ ਕੰਪਲੇਂਟ ਗਈ ਇਸ ਟਾਈਮ ਰਾਸ਼ਟਰਪਤੀ ਭਵਨ, ਉੱਤੇ ਕੀ ਸੁਣਵਾਈ ਹੋ ਰਹੀ?
ਉਸ ਤੇ ਮੇਰਾ ਕੋਈ ਸੁਣਵਾਈ ਨਹੀਂ ਹਾਲੇ ਤੱਕ ਹੋਈ, ਕਿਉਂਕਿ ਜਵਾਬਦਾਰੀ SSP, DGP, ਮੈਂ DGP ਨੂੰ ਕੰਪਲੇਂਟ ਕੀਤੀ ਆ ਵਿਦ ਰਿਟਨ ਰਜਿਸਟਰੀ ਕਰਕੇ, ਲੇਕਿਨ ਉਹਨਾਂ ਕੋਲ ਮੈਂ 1 ਮਈ ਨੂੰ ਕੰਪਲੇਂਟ ਕੀਤੀ ਆ, ਉੱਥੇ 19 ਮਈ ਨੂੰ ਪਹੁੰਚ ਚੁੱਕੀ ਆ।
ਜਵਾਬਦਾਰੀ ਕਿੱਥੋਂ ਕੋਈ ਆਈ ਜਾਂ ਨਹੀਂ?
ਮੇਰੇ ਐਂਟੀ ਪਾਰਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਤੂੰ ਸਾਡੇ ਤੇ ਕੰਪਲੇਂਟ ਕੀਤੀ ਆ, ਲੇਕਿਨ ਪੁਲਿਸ ਡਿਪਾਰਟਮੈਂਟ ਨੇ ਕੋਈ ਵੀ ਹਲੇ ਤੱਕ ਕੋਈ ਐਕਸ਼ਨ ਨਹੀਂ ਲਿਆ। ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਹੁਣ ਦੱਸਿਆ ਕਿ ਪੰਜਾਬ ਸਰਕਾਰ ਨੂੰ ਵੀ ਵੱਖ-ਵੱਖ ਥਾਂ ਤੇ ਤੁਸੀਂ ਮੰਗ ਕੀਤੀ ਹੈਗੀ ਆ, ਤੇ ਜਿਹੜੀ ਤੁਹਾਡੀ ਪੰਜਾਬ ਸਰਕਾਰ ਦੇ
ਮੈਂ ਭਗਵੰਤ ਮਾਨ, ਆਪਣੇ CM Bhagwant Mann ਜੀ ਸਾਹਮਣੇ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਡਿਪਾਰਟਮੈਂਟ ਜੋ ਤੁਸੀਂ ਹੋਮ ਮਿਨਿਸਟਰੀ ਤੁਹਾਡੇ ਕੋਲ ਆ, ਜਿਹੜਾ ਪੁਲਿਸ ਡਿਪਾਰਟਮੈਂਟ ਕੋਈ ਕੰਮ ਨਹੀਂ ਕਰਦਾ ਪਿਆ, ਸਿਰਫ ਇਹ ਆਪਣੇ ਹੀ ਮੁਲਾਜ਼ਮਾਂ ਦੇ ਹਾਮੀ ਭਰਦਾ। ਲੇਕਿਨ ਮੈਂ ਇੰਨੀਆਂ ਕੰਪਲੇਂਟਸ ਕੀਤੀਆਂ, ਲੇਕਿਨ ਮੇਰੀ ਕੰਪਲੇਂਟਸ ਉੱਤੇ ਕੋਈ ਵੀ ਕਾਰਵਾਈ ਤੱਕ ਹਲੇ ਤੱਕ ਨਹੀਂ ਹੋਈ। ਮੈਂ ਬੇਸ਼ੱਕ ਭਾਵੇਂ ਆਪਣੇ ਪ੍ਰੈਜ਼ੀਡੈਂਟ ਨੂੰ ਵੀ ਕੰਪਲੇਂਟਸ ਕੀਤੀਆਂ, ਪ੍ਰੈਜ਼ੀਡੈਂਟ ਕੋਲ ਵੀ ਮਾਰਕ ਹੋ ਕੇ ਆਈਆਂ, ਲੇਕਿਨ ਪੁਲਿਸ ਡਿਪਾਰਟਮੈਂਟ ਕੁਛ ਨਹੀਂ ਕਰਦੀ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਆ ਖੁਦ ਪੁਲਿਸ।